ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਚਨ ਵਰਲਡ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਬਣਾਵਾਂਗੇ ਆਪਾਂ ਮੇਥੀ ਤੇ ਮਟਰ ਦੀਆਂ ਸਬਜ਼ੀ ਬਣਾਉਣ ਵਾਸਤੇ ਵੜੀਆਂ, ਤੇ ਉਹ ਵੀ ਆਪਾਂ ਆਸਾਨ ਤਰੀਕੇ ਨਾਲ ਤੇ ਬਿਨਾਂ ਮਸ਼ੀਨ ਤੋਂ ਬਣਾਵਾਂਗੇ। ਤੇ ਇਹਨਾਂ ਨੂੰ ਆਪਾਂ ਸਾਲ ਭਰ ਸਟੋਰ ਕਰਕੇ ਰੱਖ ਸਕਦੇ ਹਾਂ। ਜਦੋਂ ਵੀ ਆਪਣਾ ਮਨ ਕਰਦਾ ਹੈ ਸਬਜ਼ੀ ਬਣਾਉਣ ਦਾ, ਉਦੋਂ ਆਪਾਂ ਵੜੀਆਂ ਦੀ ਸਬਜ਼ੀ ਬਣਾ ਸਕਦੇ ਹਾਂ। ਹਾਂਜੀ, ਚਲੋ ਫਿਰ ਆਪਾਂ ਵੀਡੀਓ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਵੜੀਆਂ ਨੂੰ ਬਣਾਉਣ ਵਾਸਤੇ ਤੇ ਮੈਂ ਥੋੜੀ ਜਿਹੀ ਮੇਥੀ ਲੈਤੀ ਹੈ। ਪਹਿਲਾਂ ਵਾਸ਼ ਕਰਕੇ ਮੇਥੀ ਨੂੰ ਇਸ ਤਰ੍ਹਾਂ ਆਪਾਂ ਡੋਂਗ ਲਿਆ ਗਾ। ਇੱਕ ਬਾਟੀ ਹੈਗੀ ਆ ਮਟਰਾਂ ਦੀ। ਸਭ ਤੋਂ ਪਹਿਲਾਂ ਆਪਾਂ ਮੇਥੀ ਨੂੰ ਕਰਦ ਨਾਲ ਕੱਟ ਲਾਂਗੇ, ਬਰੀਕ ਬਰੀਕ ਕੱਟਾਂਗੇ। ਤੇ ਜੇ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਤੁਸੀਂ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਆ ਕਰੋ, ਤੇ ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਵੜੀਆਂ ਆਪਾਂ ਬਹੁਤ ਹੀ ਜ਼ਿਆਦਾ ਵਧੀਆ ਬਣਾਵਾਂਗੇ, ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਹਾਂਜੀ, ਮੇਥਰੇ ਨੂੰ ਆਪਾਂ ਬਰੀਕ ਬਰੀਕ ਇਸ ਤਰ੍ਹਾਂ ਕੱਟ ਲਿਆ। ਹਾਂਜੀ, ਮਿਕਸੀ ਵਾਲਾ ਆਪਾਂ ਜੱਗ ਲੈ ਲਿਆ ਤੇ ਹੁਣ ਆਪਾਂ ਮਟਰ ਪਾ ਦਾਂਗੇ। ਇੱਕ ਆਪਾਂ ਪਿਆਜ਼ ਪਾ ਦਾਂਗੇ ਇਸ ਤਰ੍ਹਾਂ ਮੋਟੇ ਮੋਟੇ ਪੀਸ ਕੱਟ ਕੇ। ਪੂਰੀਆਂ ਮਸਾਲੇਦਾਰ ਜਿਹੜੀਆਂ ਆਪਾਂ ਇਹ ਵੜੀਆਂ ਬਣਾਵਾਂਗੇ ਤੇ ਇਹਨਾਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀ ਜਦੋਂ ਵੀ ਆਪਾਂ ਬਣਾਵਾਂਗੇ। ਤੇ ਅਦਰਕ ਪਾਤਾ, ਦੋ ਹਰੀਆਂ ਮਿਰਚਾਂ, ਥੋੜਾ ਜਿਹਾ ਪਾ ਦਾਂਗੇ ਆਪਾਂ ਲਸਣ। ਹਾਂਜੀ, ਮਟਰਾਂ ਨੂੰ ਤੇ ਸਾਰੇ ਸਮਾਨ ਨੂੰ ਆਪਾਂ ਦਰਦਰਾ ਜਿਹਾ ਪੀਸ ਲਿਆ ਤੇ ਇੱਕ ਆਪਾਂ ਵੱਡਾ ਬਰਤਨ ਲੈ ਲਿਆ। ਹੁਣ ਸਾਰੇ ਪੇਸਟ ਨੂੰ ਆਪਾਂ ਕੱਢ ਦਾਂਗੇ ਬਰਤਨ 'ਚ। ਹਾਂਜੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਜਿਹੜਾ ਇਹ ਸਾਰਾ ਸਮਾਨ ਦਰਦਰਾ ਜਿਹਾ ਆਪਾਂ ਪੀਸ ਲਿਆ ਹੈਗਾ। ਕੱਟੇ ਹੋਏ ਮੇਥਰੇ ਆ, ਇਹਨਾਂ ਨੂੰ ਵੀ ਆਪਾਂ ਬਰਤਨ 'ਚ ਪਾ ਦਾਂਗੇ। ਹੁਣ ਥੋੜੇ ਥੋੜੇ ਆਪਾਂ ਮਸਾਲੇ ਐਡ ਕਰਾਂਗੇ, ਥੋੜੇ ਥੋੜੇ ਪਾਵਾਂਗੇ, ਕਿਉਂਕਿ ਜਦੋਂ ਆਪਾਂ ਇਹਨਾਂ ਦੀ ਸਬਜ਼ੀ ਬਣਾਉਣੀ ਹੋਊਗੀ ਫਿਰ ਉਦੋਂ ਵੀ ਆਪਾਂ ਨੂੰ ਮਸਾਲਿਆਂ ਦੀ ਜ਼ਰੂਰਤ ਪਊਗੀ। ਇਸ ਕਰਕੇ ਆਪਾਂ ਥੋੜੇ ਥੋੜੇ ਮਸਾਲੇ ਪਾਵਾਂਗੇ, ਜਮਾਂ ਆਪਾਂ ਫੋਕੀਆਂ ਜਿਹੀਆਂ ਨਹੀਂ ਬਣਾਉਣੀਆਂ। ਥੋੜੀ ਜਿਹੀ ਪਾ ਦਾਂਗੇ ਆਪਾਂ ਹਲਦੀ, ਥੋੜੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਦਾ ਪਾਊਡਰ, ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਥੋੜਾ ਜਿਹਾ ਪਾ ਦਾਂਗੇ ਆਪਾਂ ਨਮਕ, ਇੱਕ ਚਮਚ ਪਾ ਦਾਂਗੇ ਸਾਬਤ ਜੀਰਾ, ਛੋਟਾ ਅੱਧਾ ਚਮਚ ਪੀਸੀ ਲਾਲ ਮਿਰਚ, ਇੱਕ ਕੌਲੀ ਵੇਸਣ, ਵੇਸਣ ਨੂੰ ਛਾਣਿਆ ਹੋਇਆ। ਹੁਣ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਵੜੀਆਂ ਆਪਣੀਆਂ ਬਹੁਤ ਵਧੀਆ ਬਣਨੀਆਂ। ਪਾਣੀ ਦੀ ਆਪਾਂ ਵਰਤੋਂ ਨਹੀਂ ਕਰਨੀ ਗੀ, ਬਿਨਾਂ ਪਾਣੀ ਤੋਂ ਜਿਹੜਾ ਇਹ ਸਮਾਨ ਸਾਰਾ ਆਪਾਂ ਰੈਡੀ ਕਰ ਚੁੱਕੇ ਹਾਂ। ਹਾਂਜੀ, ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਵੜੀਆਂ ਬਣਾਉਣ ਵਾਸਤੇ ਸਾਰਾ ਸਮਾਨ ਆਪਣਾ ਰੈਡੀ ਹੋ ਚੁੱਕਿਆ। ਤੇ ਹੁਣ ਆਪਾਂ ਵੜੀਆਂ ਇਹਦੀਆਂ ਬਣਾਵਾਂਗੇ। ਹਾਂਜੀ, ਵੜੀਆਂ ਬਣਾਉਣ ਵਾਸਤੇ ਤੇ ਥੋੜਾ ਜਿਹਾ ਆਪਾਂ ਰਿਫਾਈਂਡ ਤੇਲ ਲਾ ਲਾਂਗੇ ਹੱਥ ਨੂੰ।
ਜਿਹੜਾ ਆਪਾਂ ਸਮਾਨ ਰੈਡੀ ਕੀਤਾ ਨਾ, ਤੇ ਹੱਥ ਦੇ ਨਾਲ ਨਾ ਲੱਗੂਗਾ। ਹਾਂਜੀ, ਹੁਣ ਆਪਾਂ ਬਣਾ ਲਾਂਗੇ ਵੜੀਆਂ। ਜ਼ਿਆਦਾ ਕੋਈ ਆਪਾਂ ਗੋਲ ਨਹੀਂ ਬਣਾਉਣੀਆਂ, ਜਿਸ ਤਰ੍ਹਾਂ ਵੜੀਆਂ ਬਣਾਵਾਂਗੇ, ਛੋਟੀਆਂ ਛੋਟੀਆਂ ਵੜੀਆਂ ਬਣਾਵਾਂਗੇ। ਹਾਂਜੀ, ਰੱਖ ਦਾਂਗੇ ਵੜੀ ਨੂੰ ਆਪਾਂ ਪਲੇਟ 'ਚ। ਹਾਂਜੀ, ਦੂਸਰੀ ਵੜੀ ਵੀ ਆਪਾਂ ਰੱਖ ਦਾਂਗੇ। ਹਾਂਜੀ, ਸਾਰੀਆਂ ਆਪਾਂ ਵੜੀਆਂ ਬਣਾ ਕੇ ਰੈਡੀ ਕਰ ਲਈਆਂ। ਤੁਸੀਂ ਦੋ ਦੋ ਇਹ ਜਿਹੜੇ ਥਾਲ ਆਪਣੇ ਭਰ ਗਏ ਵੜੀਆਂ ਦੇ, ਤੇ ਹੁਣ ਇਹਨਾਂ ਨੂੰ ਆਪਾਂ ਧੁੱਪੇ ਸੁਕਾਵਾਂਗੇ। ਹਾਂਜੀ, ਮੰਜੇ ਤੇ ਮੈਂ ਇਸ ਤਰ੍ਹਾਂ ਪੰਨਾ ਵਿਛਾ ਲਿਆ ਹੈਗਾ ਤੇ ਹੁਣ ਇਹਦੇ ਉੱਪਰ ਆਪਾਂ ਜਿਹੜੀਆਂ ਵੜੀਆਂ ਬਣਾਈਆਂ ਹੋਈਆਂ, ਉਹ ਆਪਾਂ ਇਸ ਤਰ੍ਹਾਂ ਰੱਖ ਦਾਂਗੇ ਤੇ ਧੁੱਪੇ ਆਪਾਂ ਸੁਕਾ ਲਾਂਗੇ। ਸ਼ਾਮ ਤੱਕ ਵੜੀਆਂ ਵਧੀਆ ਇਹ ਸੁੱਕ ਜਾਣਗੀਆਂ। ਹਾਂਜੀ, ਵੜੀਆਂ ਆਪਣੀਆਂ ਬਣ ਕੇ ਤਿਆਰ ਆ ਤੇ ਇਹਨਾਂ ਨੂੰ ਮੈਂ ਧੁੱਪਿਓਂ ਲੈ ਆਂਦੀਆਂ ਸੀ ਤੇ ਪਲੇਟ 'ਚ ਇਸ ਤਰ੍ਹਾਂ ਆਪਾਂ ਪਾ ਲਈਆਂ ਤੇ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਹਜੇ ਸਲਾਬੀਆਂ, ਪੂਰੀਆਂ ਇਹ ਸੁੱਕੀਆਂ ਨਹੀਂ ਆ। ਸ਼ਾਮ ਤੱਕ ਇਹਨਾਂ ਨੂੰ ਪਾਈ ਰੱਖਿਆ, 3-4 ਘੰਟੇ ਇਹਨਾਂ ਨੂੰ ਲਵਾਇਆ ਧੁੱਪ, ਕਿਉਂਕਿ ਹਜੇ ਚੰਗੀ ਤਰ੍ਹਾਂ ਉਨੀ ਤਿੱਖੀ ਧੁੱਪ ਨਹੀਂ ਨਾ ਨਿਕਲਦੀ, ਇਸ ਕਰਕੇ ਥੋੜ੍ਹਾ ਜਿਹਾ ਹੁਣ ਮੈਂ ਕੱਲ੍ਹ ਦਾ ਟਾਈਮ ਲਵਾ ਦੂੰਗੀ ਇਹਨਾਂ ਤੇ ਧੁੱਪ ਚੰਗੀ ਤਰ੍ਹਾਂ। ਜਦੋਂ ਇਹ ਸੁੱਕੂ, ਉਸ ਤੋਂ ਬਾਅਦ ਇਹਨਾਂ ਨੂੰ ਮੈਂ ਡੱਬੇ ਦੇ ਵਿੱਚ ਸਟੋਰ ਕਰਕੇ ਰੱਖ ਦੂੰਗੀ। ਜਦੋਂ ਵੀ ਮਨ ਕਰੂਗਾ ਸਬਜ਼ੀ ਬਣਾਉਣ ਦਾ, ਉਦੋਂ ਵੜੀਆਂ ਦੀ ਸਬਜ਼ੀ ਬਣਾ ਕੇ ਖਾ ਲਾਂਗੇ। ਇਹਨਾਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈਗੀ ਆ ਤੇ ਤੁਸੀਂ ਵੀ ਘਰ ਵਿੱਚ ਇਸ ਤਰ੍ਹਾਂ ਮੇਥੀ ਤੇ ਮਟਰ ਦੀ ਵੜੀ ਜ਼ਰੂਰ ਬਣਾ ਕੇ ਦੇਖਿਓ। ਹਾਂਜੀ, ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.